ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੱਜਣੋ, ਸ਼ਾਮ ਦਾ ਟਾਈਮ ਹੋ ਚੁੱਕਾ, ਸੋ ਸ਼ਾਮ ਦੇ ਵੱਜ ਚੁੱਕੇ ਨੇ ਛੇ। ਸੋ ਅੱਜ ਕਿੱਥੇ ਚੱਲੇ ਬੇਬੇ?
ਭੈਣ ਕੋਲੇ ਤੇਰੀ ਕੋਲੇ।
ਹਾਂਜੀ, ਅੱਜ ਚੱਲੇ ਆ ਮੇਰੀ ਭੈਣ ਕੋਲੇ। ਮੇਰੀ ਭੈਣ ਵੀ ਵਿਚਾਰੀ ਕੈਮਰੇ ਮੂਹਰੇ ਨਹੀਂ ਆਉਂਦੀ ਜੀ।
ਉਹ ਨਹੀਂ ਆਉਂਦੀ।
ਸੋ ਭੈਣ ਘਰੇ ਚੱਲੇ ਆ, ਨਾਲੇ ਤੁਹਾਨੂੰ ਉਹਨਾਂ ਦੀ ਸਾਰੀ ਫੈਮਿਲੀ ਨਾਲ ਮਿਲਾਉਣੇ ਆ।
ਹਾਂ,
ਸੋ ਤੁਸੀਂ ਕਹਿੰਦੇ ਰਹਿੰਦੇ ਆ ਫੈਮਿਲੀ 'ਚ ਕੌਣ ਕੌਣ ਆ, ਕਿਵੇਂ ਆ, ਤੇ ਸਾਰਿਆਂ ਨਾਲ ਮਿਲਾਉਣੇ ਆ।
ਅੱਛਾ, ਕੌਣ ਕੌਣ ਨਹੀਂ। ਹਾਂ, ਸਾਰੇ ਵੇ।
ਫਿਰ ਚੱਲੀਏ ਫਿਰ,
ਚਲੋ, ਲੇਟ ਹੁੰਦੇ
ਚਲੋ ਮੈਂ ਤਾਂ
ਲੇਟ ਬਹੁਤ ਹੋ ਗਏ। ਘਰ ਦੇ ਕਹੀ ਜਾਂਦੇ ਤੁਸੀਂ ਰੋਟੀ ਖਾਣ ਹੀ ਜਾਣਾ।
ਜਾਂਦੇ, ਲੇਟ ਬਹੁਤ ਹੋ ਗਏ, ਲੇਟ।
ਮੈਂ ਕੋਈ ਨਾ ਰੋਟੀ ਖਾਣ ਹੀ ਜਾਣਾ। ਬੇਬੇ ਕਿਵੇਂ ਕਹਿੰਦੀ ਰੋਟੀ ਖਾਓ ਤੇ ਕਿਵੇਂ ਹੁਣੇ ਕੀ ਕਿਹਾ ਸੀਗਾ?
ਰੋਟੀ ਖਾਓ ਤੇ ਜਲੂਸ ਕਢਾਓ।
ਇਹ ਤਾਂ ਤਾਂ ਬੇਬੇ ਕਹਿ ਰਹੀ ਕਿਉਂਕਿ ਸ਼ਾਮ ਦਾ ਟਾਈਮ ਹੈ, ਸ਼ਾਮ ਨੂੰ ਜਾਵਾਂਗੇ ਅਗਲੇ ਨੇ ਕਹਿਣਾ ਕਿ ਰੋਟੀ ਖਾਣ ਹੀ ਆਏ। ਆਪਾਂ ਚੱਲੇ ਸੱਚੀ ਰੋਟੀ ਖਾਣ, ਆਪਾਂ ਰੋਟੀ ਖਾ।
ਕੋਈ ਨਹੀਂ, ਫਿਰ ਕੀ ਹੁੰਦਾ ਭੈਣ।
ਹੋਰ ਰੁਕ ਜਾਓ।
ਮੰਮੀ ਕਹਿੰਦੀ ਅੱਜ ਮੇਰਾ ਕੁਝ ਬਾਹਰੋਂ ਖਾਣ ਨੂੰ ਦਿਲ ਕਰ ਰਿਹਾ।
ਮੈਂ ਤਾਂ ਨਹੀਂ ਕੋਈ ਵੀ
ਮੈਂ ਕਿਹਾ ਚੱਲ ਉਧਰ ਦਿਖਾਓ। ਆਏ ਠੀਕ ਆ ਜੀ, ਗੁੱਡ ਗੁੱਡ, ਯਾ ਯਾ ਗੁੱਡ। ਚਲੋ ਚਲੋ ਫਿਰ ਚੱਲੀਏ,
ਚਲਿਏ ਫਿਰ, ਕਵੇਲਾ ਨਾ ਕਰੀਏ ਯਾਰ,
ਚਲੋ ਚਲੋ,
ਬਹੁਤ ਲੇਟ, ਗਰਮੀ ਬਹੁਤ ਆ।
ਚਲਿਏ।
ਆ ਕੋਈ ਪਤਾ ਨਹੀਂ ਲੱਗਦਾ।
ਜਾ ਕੇ ਉਧਰ ਮਟਰ ਪਨੀਰ ਤਿਆਰ ਆ, ਚਲੋ।
ਆ ਚਲੋ।
ਚਲੋ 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 ਚਲੋ।
ਡੈਡੀ ਜੀ ਉਧਰ ਉਰੇ
ਚਲੋ, ਬਹੁਤ ਲੇਟ ਹੋਏ ਫਿਰਦੇ ਅੱਗੇ ਆਪਾਂ, ਬਹੁਤ ਲੇਟ ਆ।
ਹੈ, ਉਰੇ ਆਓ ਮੰਮੀ ਆਓ।
Very handsome dad, very beautiful mom.
Very very beautiful. ਓਏ ਹੋਏ ਓਏ ਹੋਏ, ਵਾਹ, ਇੱਕ ਫਰੇਮ।
ਵਾਹ ਜੀ ਵਾਹ।
ਚਲੋ ਚੱਲੀਏ।
ਚਲੋ ਚਲੋ।
ਵਾਹਿਗੁਰੂ ਸੱਚੇ।
ਇਹਨਾਂ ਕਵੇਲੇ ਕਾ ਤੁਰੇ ਆਪਾਂ।
ਕੋਈ ਗੱਲ ਨਹੀਂ, ਘਰੋਂ ਹੀ ਤੁਰੇ ਤੇ ਘਰੇ ਜਾ ਵੜਨਾ।
ਬਸ ਤੁਸੀਂ ਕਵੇਲਾ ਕਰ
ਲਓ ਜੀ, ਅੱਜ ਮੱਠੀ ਮੱਠੀ ਜੀ ਮੈਚਿੰਗ ਕੀਤੀ ਆ। ਮੰਮੀ ਕਹਿੰਦੇ ਪਹਿਲਾਂ ਵੀ ਉਦੋਂ ਵੀ ਯੈਲੋ ਪੱਗ ਬੰਨੀ, ਮੈਂ ਯੈਲੋ ਸੂਟ ਪਾਇਆ। ਅੱਜ ਫੇਰ ਮੰਮੀ ਇਹਨੇ ਯੈਲੋ ਪੱਗ, ਪਰ ਹਲਕਾ ਹਲਕਾ ਇਦਾਂ ਦਾ ਸ਼ੇਡ ਆ ਉਹਦੇ ਚ ਸੂਟ ਚ, ਪਰ ਡੈਡੀ ਜੀ ਨੇ ਡੈਡੀ ਜੀ ਕਹਿੰਦੇ ਮੈਚਿੰਗ ਕਰਨੀ ਕਰਨੀ ਆ।
ਕਢਾਈ ਚ ਹੈਗਾ।
ਜਦੋਂ ਡੈਡੀ ਜੀ ਨਾ ਮੈਚਿੰਗ ਕਰਨ, ਮੰਮੀ ਲੜ ਪੈਂਦੀ ਫਿਰ, ਤੁਸੀਂ ਮੈਚਿੰਗ ਨਹੀਂ ਕੀਤੀ।
ਤੇ ਉਹ ਜਿੰਨੇ ਸੂਟ ਮਿਲਦੇ ਉਹਨਾਂ ਨਾਲ ਪੱਗਾਂ ਆ ਜਾਂਦੀਆਂ ਤੇ ਮੈਚਿੰਗ ਆਟੋਮੈਟਿਕ ਹੋ ਜਾਂਦੀ ਹੈ ਨਾ।
ਕਿਉਂ ਬੇਬੇ, ਮੈਚਿੰਗ ਕਰਨ ਨੂੰ ਤਾਂ ਸਾਰਿਆਂ ਦੇ ਦਿਲ ਕਰਦਾ ਹੁੰਦਾ ਬੇਬੇ।
ਤੇ ਹੋਰ ਕੋਈ ਨਹੀਂ, ਕੋਈ ਨਹੀਂ, ਹੋ ਜਾਊਗਾ ਸਾਰਾ ਕੁਛ ਹੀ। ਸਹਿਜ ਪੱਕੇ ਤੋਂ ਮਿੱਠਾ ਹੋ।
ਠੀਕ ਹੈ, ਚੱਲ ਹਲੇ ਪੱਕ ਰਿਆ, ਕੋਈ ਗੱਲ ਨਹੀਂ। ਸੋ ਇੱਥੋਂ ਆਪਾਂ ਜਾ ਰਹੇ ਹਾਂ ਪਿੰਡ ਢੀਂਡਸੇ ਆਪਣੇ ਇੱਥੋਂ। ਡੈਡੀ ਜੀ ਕਿੰਨਾ ਕੁ ਹੋਊਗਾ ਕੁੱਲਗੜੀ ਤੋਂ ਇੱਧਰ ਜਾ ਕੇ ਉੱਗੋ ਉੱਗੋ ਗਿਆ ਤੋਂ ਅੱਗੇ?
ਉਹ ਲੱਕੜੀ ਤਾਂ ਹੋਊਗਾ ਅੱਠ ਦਸ ਅੱਠ ਦਸ ਕਿਲੋਮੀਟਰ।
ਹਾਂ, ਆਪਾਂ ਇਹੀ ਦਸ ਬਾਰਾਂ ਕਿਲੋਮੀਟਰ ਹੋਣਾ।
ਹਾਂ, ਦਸ ਬਾਰਾਂ।
ਸੋ ਆਪਾਂ ਨੂੰ ਲੱਗ ਜੂ ਵੀਹ ਕੁ ਮਿੰਟ ਲੱਗ ਜਾਣੇ, ਪੰਦਰਾਂ ਵੀਹ ਮਿੰਟ। ਸੋ ਪਹੁੰਚ ਕੇ ਮਿਲਦੇ, ਨਾਲੇ ਤੁਹਾਨੂੰ ਮਿਲਾਉਣੇ ਆ ਉਹਨਾਂ ਦੇ ਕਿਊਟ ਜਿਹੇ ਬੇਬੀ ਨਾਲ, ਭਾਜੀ ਨਾਲ, ਸਾਰੀ ਫੈਮਿਲੀ ਨਾਲ ਮਿਲਾਉਣੇ ਆ।
ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਕਦੋਂ ਦਾ ਕਿਹਾ ਵੀ ਆਉਂਦੇ ਆਉਂਦੇ।
ਵੇਟ ਕਰਨੀ ਸੋਹਣੀ ਬਹੁਤ ਔਖੀ ਆ।
ਹਾਂ,
ਆਪਾਂ ਕਦੋਂ ਦਾ ਉਹਨਾਂ ਨੂੰ ਫੋਨ ਕੀਤਾ ਹੋਇਆ ਕਿ ਭਾਈ ਅਸੀਂ ਆ ਜਾਣਾ।
ਤੇ ਤੂੰ ਹੀ ਨਹੀਂ ਨਿਕਲਦਾ, ਤੇਰੇ ਉਛਣੇ ਪੁੱਛਣੇ ਹੀ ਨਹੀਂ ਸੂਤ ਆਉਂਦੇ ਗੇ।
ਇਹਦਾ ਮੇਕਅਪ ਨਹੀਂ ਸੂਤ ਆਉਂਦਾ ਨਾ ਡੱਬੇ
ਸਾਰਾ ਟੱਬਰ
ਮੇਕਅਪ
ਮੇਕਅਪ ਨਾ।
ਤਿਆਰ।
ਕਰਕੇ ਕੌਣ ਆਇਆ ਪਹਿਲਾਂ? ਤੇ ਮੇਕਅਪ ਕਰਕੇ ਕੌਣ ਆਇਆ ਦੱਸਿਓ।
ਮੈਂ ਤਾਂ ਸ- ਕੰਮ ਕਰਕੇ ਵੀ ਤੁਹਾਡੇ ਸਾਰਿਆਂ ਨਾਲ ਪਹਿਲਾਂ ਤਿਆਰ ਆ।
ਮੰਮੀ ਨੇ ਇੱਕ ਬਰੱਸ਼ ਜਿਹਾ ਇੱਧਰ ਮਾਰਿਆ, ਇੱਕ ਇੱਧਰ ਮਾਰਿਆ, ਇੱਥੇ ਮੱਥੇ ਤੇ ਪਾਊਡਰ ਲੱਗਾ ਰਹਿ ਗਿਆ।
ਹਾਂ
ਉਹ ਮੈਂ ਦੱਸਿਆ ਕਿ ਹਟਾ ਲਓ।
ਬੈਠਾ ਰਿਹਾ ਕਰ, ਸ਼ਾਮ ਨੂੰ ਮਾਰਦਾ ਕਰ। ਆਪ ਤਿਆਰ ਨਹੀਂ ਹੁੰਦਾ ਛੇਤੀ, ਕਹਿੰਦਾ ਦੂਜੇ ਨੂੰ।
ਆਪਾਂ ਤਾਂ ਸਿੰਪਲ ਸਿੰਪਲ ਸੋਬਰ ਜਿਹੇ ਬੰਦੇ ਆਏ।
ਤੇ ਜੇ ਮੇਕਅਪ ਕਰਨਾ ਹੋਵੇ ਫਿਰ ਤਾਂ ਤੂੰ ਨਿਕਲ ਹੀ ਨਾ।
ਨਾ ਵਾਰ ਕਰੂ।
ਹਾਂ,
ਵਾਹ ਜੀ ਵਾਹ, ਇੱਧਰ ਕਹਿੰਦੇ ਕੇਲੇ ਵੀ ਚੱਕ ਲਏ ਆ।
ਲਓ, ਕੇਲਿਆਂ ਦੀ ਵੀ ਗੱਲ ਸੁਣ ਹੀ ਲੈ।
ਸੁਣਾ ਦਿਓ ਫਿਰ।
ਸਹੁਰੇ ਮੇਰੇ ਨੇ ਕੇਲੇ ਲਿਆਂਦੇ, ਸੱਸ ਮੇਰੀ ਨੇ ਵੰਡੇ।
ਹਾਂ ਹਾਂ,
ਮੇਰੀ ਵਾਰੀ ਆਈ ਐ ਲਫਾਫਾ ਟੰਗੇ, ਮੇਰੀ ਵਾਰੀ ਐ ਲਫਾਫਾ ਟੰਗੇ।
ਪਰ ਆ- ਆਪਾਂ ਅੱਜ ਲਫਾਫਾ ਟੰਗਣੇ ਦਾ ਕੇਲੇ ਵਾਧੂ
ਅੱਜ ਤਾਂ ਫੁੱਲ ਕੇਲਿਆਂ ਨਾਲ ਅੰਦਰ ਭਰੇ ਪਏ, ਸ- ਸਲੈਪਾਂ ਭਰੀਆਂ ਪਈਆਂ ਕੇਲਿਆਂ ਨਾਲ, ਤਾਂ ਖਾਓ, ਨਜ਼ਾਰੇ ਲਓ।
ਦੋ ਤਿੰਨ ਦਰਜਨਾਂ ਲੈ ਆਂਦੀਆਂ। ਵਾਹ ਜੀ ਵਾਹ। ਲਓ ਵੀ ਸੱਜਣੋ, ਪਹੁੰਚ ਚੁੱਕੇ ਆ ਪਿੰਡ ਢੀਂਡਸਾ। ਲਓ ਜੀ ਭਾਜੀ, ਭਾਜੀ ਚੱਲੇ, ਭਾਜੀ ਨੇ ਉੱਥੇ ਗੱਡੀ ਬੈਕ ਕਰ ਲਈ। ਕਹਿੰਦੇ ਹੁਣੇ ਅੱਧੀ ਰਾਤ ਹੋ ਗਈ, ਹੁਣ ਨਹੀਂ ਆਉਂਦੇ। ਉਹ ਕਰ ਲਈ ਜੇ ਬੈਕ। ਚਲੋ ਜੀ, ਚਲੋ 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 ਚਲੋ।
ਚਲੋ ਵੀ ਚਲੋ ਵੀ ਚਲੋ, ਲੈ ਗਿਆ ਗੱਡੀ।
ਹੋਰ ਭਾਜੀ? ਵਾਹ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਹੋ? ਕਿੱਧਰ ਚੱਲੇ ਤੁਸੀਂ?
ਆ ਗਿਆ ਗੋਲੂ ਗੋਲੂ।
ਅੱਛਾ, ਗੁਰਦੁਆਰਾ ਸਾਹਿਬ ਚੱਲੇ। ਓਏ ਓਏ ਓਏ, ਕੀ ਕਰ ਰਿਹਾ? Thank you, thank you.
ਇਧਰ
ਇਧਰ ਮੂੰਹ।
ਜੱਪੂ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਬੁਲਾ, ਸਤਿ ਸ਼੍ਰੀ ਅਕਾਲ ਬੁਲਾ।
ਕੀ ਵੇਖ ਲਿਆ ਸੀਗਾ ਬੈਕ ਹੋ ਗਏ।
ਓਏ ਓਏ ਦੁਨੀਆ ਉਹ ਸੋਹਣਾ ਕਾਕਾ ਆ ਗਿਆ ਸਾਡਾ, ਸੋਹਣਾ ਕਾਕਾ ਆ ਗਿਆ ਓਏ।
ਓਏ ਸਾਡਾ ਸੋਹਣਾ ਕਾਕਾ ਆ ਗਿਆ ਗੁਗਲੂ। ਦੀਦੀ, ਕੀ ਨਾਂ ਸੀ ਇਹਦਾ?
ਸਦਕ।
ਸਤਦੀਪ, ਸਤਦੀਪ।
ਸੈਦਕ ਦੀਪ ਕੇ ਪ੍ਰੀਤ?
ਦੀਪ।
ਸੈਦਕ ਦੀਪ ਕੌਰ।
ਆਇਓ ਦੁਨੀਆ
ਸਦਕ।
ਲਓ ਜੀ, ਨਾਂ ਕਿੱਡਾ ਸੋਹਣਾ, ਜਿੱਡੀ ਸੋਹਣੀ ਆਪ ਹੈ ਸਾਡੀ ਗੁਗਲੂ, ਕਿੱਡਾ ਸੋਹਣਾ ਨਾਂ ਹੈ ਗੁਗਲੂ।
ਕੇ ਖਸੂਲਵਾ।
ਬਿਟਰ ਬਿਟਰ ਚ।
ਨਹੀਂ, ਹਾਏ, ਰਵਾਤਾ ਰਵਾਤਾ। ਨਹੀਂ ਬੱਚੇ, ਨਹੀਂ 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 ਨਹੀਂ, ਮਾਮੂ ਨੇ ਰਵਾਤਾ ਸੀ।
ਮਾਮੂ, ਨਿੱਕਾ ਜਿਹਾ ਮਾਮੂ ਵਿਚਾਰਾ।
ਨਹੀਂ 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 ਨਹੀਂ, ਨਾ ਨਾ, ਨਹੀਂ ਨਹੀਂ, ਸੁੱਤੀ ਪਈ ਉੱਠੀ ਆ ਨਾ।
ਆਪਦੇ ਪਾਪਾ ਕੋਲੇ ਜਾ ਕੇ ਚੁੱਪ ਕਰ ਗਈ, ਜਦੋਂ ਮੰਮੀ ਨੇ ਚੱਕੀ ਉਦੋਂ ਹੀ ਰੋਣ ਲੱਗ ਪੈਂਦੀ ਹੈ।
ਨਾਲੇ ਵੇਂਦੀ ਆ ਟੇਢਾ ਜਿਹਾ ਲੱਗਿਆ।
ਇਹਨੂੰ ਸਾਰਾ ਪਤਾ ਗੁਗਲੂ ਜੇ ਨੂੰ। ਗੁਗਲੇ ਗੁਗਲੇ।
ਵੇਲ ਨਾ ਕਿਸੇ ਨੂੰ ਬੁਖਾਰ ਚੜ੍ਹ, ਨਾ ਕਿਸੇ ਗੋਡੇ ਦੁਖਣ, ਨਾ ਕਿਸੇ ਉਹਨਾਂ ਅਸਾਂ ਡਾਕਟਰ ਤਾਂ ਨਹੀਂ।
ਚੱਕੋ ਬੇਬੇ, ਚੱਕ ਦੋ ਕੰਮ ਨੂੰ ਨਾਨ ਸਟਾਪ।
ਉਧਰ ਵੇਲਾ ਹੁੰਦੇ ਵੀ ਸਾਡੇ ਡਾਕਟਰ ਤੇ ਕਹਿੰਦੇ ਤੁਹਾਡੇ ਪੰਜਾਬ ਦੇ ਤੇ ਹਰਿਆਣੇ ਦੇ।
ਨਹੀਂ ਪੁੱਤ, ਮੈਂ
ਓਏ ਜੱਪੂ, ਤੂੰ ਸੰਗੀ ਜਾਂਦਾ ਪਤੰਦਰ, ਚਲਾ ਬਾਹਰ ਚੱਲੀ, ਉਰੇ ਆ। ਇਹ ਜੱਪੂ ਸਾਡਾ ਬਹੁਤ ਸੰਗਦਾ ਭਾਈ, ਐਡਾ ਵੱਡਾ ਹੋ ਗਿਆ ਹਲੇ ਵੀ ਸੰਗਦਾ। ਤੇਰੇ ਵਾਸਤੇ ਚੀਜ਼ੀ ਲੈ ਕੇ ਆਂਦੀ ਆ, ਉਰੇ ਆ, ਤੈਨੂੰ ਦਿਖਾ ਕੇ ਲਿਆਵਾਂ। ਅਸੀਂ ਉਧਰ ਡੀਕੀ ਜਾਂਦੇ ਤੇ ਇਹ ਟੌਰ ਨਾਲ ਆ ਕੇ ਟੀਵੀ ਦੇਖੀ ਜਾਂਦਾ ਹੈ। ਗੋਲ ਗੱਪੇ ਆਈ ਆ। ਕਿਵੇਂ ਠੰਡਾ ਪਾਣੀ ਪੀ
ਹੁਣ ਤਾਂ ਠ- ਹੁਣ ਤਾਂ ਠੰਡਾ ਪਾਣੀ ਪੀਂਦੇ ਹਾਂ, ਜਦੋਂ ਪ- ਠੰਡਾ ਪਾਣੀ ਪੀ ਕੇ ਤਾਂ ਇੱਥੇ ਹੀ ਵੜ ਜਾਂਦਾ ਹੁੰਦਾ ਆਣ ਕੇ।
ਲੈ। ਡੈਡੀ ਡੈਡੀ ਕਹਿੰਦੇ ਤੇ ਮੇਰੇ ਲੱਸੀ ਸਿਰ ਨੂੰ ਚੜ ਗਈ ਹੈ।
ਚੜ ਜਾਂਦੀ ਹੈ, ਚੜ ਜਾਂਦੀ, ਠੰਡੀ ਚੜ ਜਾਂਦੀ ਹੈ।
ਅੱਛਾ, ਠੰਡਾ ਠੰਡਾ ਲੱਗਣ ਲੱਗ ਪੈਂਦਾ। ਕਿਹਦੇ ਕਿਹਦੇ ਨਾਲ ਏਦਾਂ ਹੁੰਦਾ, ਦੱਸਿਓ ਜਰੂਰ।
ਹਾਂ, ਠ- ਠੰਡਾ ਠੰਡਾ ਬਹੁਤ ਲੱਗਦਾ।
ਠੰਡਾ ਠੰਡਾ, ਕੂਲ ਕੂਲ। ਲਓ ਭਾਈ, ਤੁਹਾਨੂੰ ਸਾਡੇ ਜੱਪੂ ਦਾ ਆਹ ਗਰਾਊਂਡ ਦਿਖਾਉਣੇ। ਇੱਥੇ ਜੱਪੂ ਹੋਣੀ ਛੱਕੇ ਲਾਉਂਦੇ ਆ, ਬੈਟ ਬਾਲ ਖੇਡ। ਹੁਣ ਰੋਂਦਾ ਯਾਰ, ਇਹ ਸੰਗ ਸੰਗੀ ਜਾਂਦਾ ਹੁਣ ਤੇ।
ਹੁਣ ਪਿੱਛੇ ਲੱਗਦੇ ਫਿਰਦੇ ਆ।
ਚੱਲ ਕੋਈ ਨੀ।
ਚਲ ਆ ਜਾ ਖੇਡੀਏ, ਚਲ ਆਪਾਂ ਖੇਡਦੇ ਤੇ ਬੈਟਿੰਗ ਤੇਰੀ ਬਸ।
ਇੱਥੇ ਇੱਥੇ ਬੈਟ ਬਾਲ ਖੇਡਦਾ।
ਹੂੰ।
ਵਾਹ ਜੀ। ਭਾਜੀ, ਆ ਗਿਆ ਬੂਟਾ ਜੀ। ਇਹਨਾਂ ਦੀ ਸਮੈਲ ਬੜੀ ਘੈਂਟ ਹੈ, ਫਰੈਗਰੈਂਸ।
ਆਪਣਾ ਘਰ ਤਾਂ ਵਿਖਾ ਦੇ, ਉਹ ਇਹਨਾਂ ਨੂੰ ਉਹ ਲਾਇਆ ਹੋਇਆ ਘਰ ਵਿਖਾ ਦੇ, ਆ ਜਾ।
ਆ ਇੱਥੇ ਆ ਵੀ,
ਜੱਪੂ, ਕਿਹੜੀ ਕਲਾਸ ਚ ਹੋ ਗਿਆ ਤੂੰ?
ਆ ਇੱਥੇ ਆ ਵੀ ਇੱਧਰ
ਕਿਹੜੀ ਕਿਹੜੀ ਸਬਜ਼ੀ ਲਾਈ ਹੂ?
ਆ ਆ।
ਜੱਪੂ ਵਿਚਾਰਾ ਅੱਜ ਤੇ ਰੋਈ ਜਾਂਦਾ, ਅੱਜ ਮੂਡ ਨਹੀਂ ਹੈ।
ਓਏ ਆਹ ਫੇਵਰਟ ਭਿੰਡੀਆਂ ਵੀ ਲੱਗੀਆਂ ਹੋਈਆਂ ਭਿੰਡੀਆਂ। ਇਹਦੀ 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 ਸਮੈਲ ਵੇਖਿਓ ਲੈ ਕੇ, ਸਮੈਲ ਵੇਖਿਓ ਲੈ ਕੇ।
ਇਹਦੀ ਮੇਰੀ ਇਹਦੀ ਨਹੀਂ ਮੇਰੇ ਨਾਲ ਬਣਦੀ ਜਮਾਂ, ਬਿਲਕੁਲ ਵੀ ਨਹੀਂ ਬਣਦੀ, ਨੇੜੇ ਤੇੜੇ ਵੀ ਨਹੀਂ ਬਣਦੀ ਇਹਨੂੰ। ਲਓ ਭਾਈ, ਜੱਪੂ ਦਾ ਘਰ ਦਿਖਾ ਦਈਏ। ਜੱਪੂ ਤੂੰ ਬਣਾਇਆ ਆ? ਇਹਦਾ ਹਾਊਸ ਦਾ ਨੇਮ ਕੀ ਆ? ਕੀ ਨਾਂ ਇਹਦਾ ਹੈ? ਜੱਪੂ ਹਾਊਸ। ਜੱਪੂ ਨੇ ਭਾਈ ਅੱਜ ਸਾਡਾ
ਪੌੜੀਆਂ ਲਾ ਲਈਆਂ,
ਪੌੜੀਆਂ ਪੌੜੀਆਂ ਚੜਾਤੀਆਂ
ਆ ਇੱਥੇ ਰੱਖ।
ਪੌੜੀਆਂ ਲਾ ਲਈਆਂ ਹੋਏ।
ਕਿੱਧਰ ਦੀ ਚੜੇਗਾ ਹੈ?
ਇਹਦੇ
ਇੱਥੋਂ।
ਅੱਛਾ,
ਪਰਲੇ ਪਾਸੇ
ਲੈ ਹੋਰ
ਇਹ ਬਾਹਰ ਆ।
ਇਹ ਬਾਹਰ
ਕਾਰ ਕਿੱਥੇ ਜਾ ਪਈ?
ਕਾਰ ਕਿੱਥੇ ਆ?
ਕਾਰ ਆਵੇ ਪਈ।
ਏ ਓ ਚੱਕ, ਏ ਉੱਡਰ
ਇਹ ਚੱਕ
ਇਹ ਅੰਦਰ ਲਾ ਤੇ ਕਰ ਮੀਂਹ ਨਾ ਆ ਜਾ ਬਾਹਰ ਵਾਲਾ।
ਆ। ਚਲੋ ਜੀ, ਹੋ ਹੋਰ ਕੀ ਰਹਿ ਗਿਆ ਬਾਅਦ ਚ?
ਲਾਤਾ ਬਾਹਰ ਵੇਲਾ।
ਡਨ ਆ। ਤੂੰ ਤੇਰਾ ਬੈੱਡਰੂਮ ਕਿਹੜਾ ਆ ਇਹਨਾਂ ਚੋਂ? ਕਿੱਥੇ ਸੌਣਾ ਹੁੰਦਾ ਹੈ?
ਇਹ ਇੱਥੇ ਸੌਂਦਾ ਉੱਪਰ।
ਇੱਥੇ ਸੌਣਾ ਹੁੰਦਾ?
ਹਾਂ, ਇੱਥੇ ਸੌਂਦਾ।
ਯਾਰ ਚੀਜ਼ ਹੀ ਵਧੀਆ ਹੈ। ਹੋਰ ਕੀ ਰਹਿ ਗਿਆ ਵਿੱਚ? ਕੁਝ ਨਹੀਂ ਆ।
ਇਹਦੇ ਜਮੈਟਰੀ ਹੈ।
ਇਹਨੂੰ ਨਹੀਂ ਅੰਦਰ ਰੱਖਣਾ।
ਘਰ ਹੀ ਢਹਿ ਘਰ ਹੀ ਢਹਿ ਗਿਆ।
ਦੰਦ ਕਿੱਧਰ ਗਏ ਜੱਬੂ? ਵਾਹ ਜੀ ਵਾਹ, ਵਾਹ ਜੀ ਵਾਹ। ਓਏ ਓਏ, ਆ ਆ ਕਿਨੇ ਰੱਖੀ ਭਿੰਡੀ?
ਉਹ ਦੀਦੀ ਆਂਦੀ ਹਰਮਨ ਦੀ ਫੇਵਰੇਟ ਆ ਭਿੰਡੀ, ਤਾਂ ਬਣਾਈ ਸੀ।
ਉਹ ਆਂਦੀ ਉਹਦੇ ਉੱਥੋਂ ਫੋਨ ਆਇਆ ਪਿੰਡੋਂ ਜੇ ਤੁਰਨ ਲੱਗੇ ਆ ਵੀ ਹਰਮਨ ਆਉਂਦਾ, ਉਹਦੇ ਤੇ ਪਿੰਡੀ ਸਪੈਸ਼ਲ ਬਣਨੀ ਚਾਹੀਦੀ।
ਹਾਂ, ਬੜੇ ਸ਼ੈਤਾਨ ਆ ਸਾਰੇ ਜਾਣੇ, ਬੜੇ ਸ਼ੈਤਾਨ। ਇਹਨੂੰ ਪਤਾ, ਪਰ ਵੇਖਣ ਨੂੰ ਯਮੀ ਲੱਗ ਰਹੀ ਆ। ਮੈਂ ਪਤਾ ਜਦੋਂ ਕੋਈ ਪਾਸੇ ਜਾ ਕੇ ਮੈਨੂੰ ਭਿੰਡੀ ਦੇ ਦੇ ਨਾ, ਹੁਣ ਅਗਲੇ ਨੂੰ ਤੇ ਆਪਾਂ ਨਾ ਕਰ ਨਹੀਂ ਸਕਦੇ।
ਹੀਰੇ ਦੀ ਫੇਵਰਟ ਆ ਇਹ।
ਮੈਂ ਕੀ ਕਰਨਾ, ਗੰਢੇ ਗੰਢੇ ਕੱਢ ਕੇ ਖਾ ਜਾਣੇ।
ਤੇ ਭਿੰਡੀ
ਹੀਰਾ ਬੜੀ ਨੇਰੀ ਲਿਆਉਂਦਾ ਭਿੰਡੀ ਦੀ।
ਭਿੰਡੀ
ਲਓ, ਉਹ ਤੁਹਾਡਾ ਭਲਾ ਜੇ। ਮਲਾਈ ਪਨੀਰ, ਵਾਹਿਗੁਰੂ ਵਾਹਿਗੁਰੂ।
ਸ਼ਾਹੀ ਪਨੀਰ, ਮਲਾਈ ਪਨੀਰ,
ਸ਼ਾਹੀ ਸ਼ਾਹੀ ਜੀ, ਸ਼ਾਹ ਜੀ, ਸ਼ਾਹੀ ਪਨੀਰ ਖਾਓ ਸ਼ਾਹ ਜੀ। ਚਲੋ ਵੀ ਸੱਜਣੋ, ਵਾਹਿਗੁਰੂ। ਆਓ ਕਰੋ, ਆ ਕਰੋ ਬੇਬੇ, ਸ਼ੁਰੂ ਕਰਾਂਗੇ, ਸ਼ੁਰੂ ਕਰ। ਆਇਆ ਜੱਪੂ, ਤੂੰ ਵੀ ਖਾ ਲੈ ਰੋਟੀ।
ਆਇਆ।
ਆ ਜਾ।
ਆ ਜਾ ਪੁੱਤ, ਕਿ ਨਹੀਂ ਖਾਣੀ?
ਆਪਾਂ ਹੁਣ ਲਿਆ ਦੇਣੀ ਨੇਰੀ।
ਭਿੰਡੀਆਂ ਦੀ।
ਖਾ ਲਾ ਮੇਰਾ ਪੁੱਤ।
ਆ ਸਾਈਡ ਤੇ ਪਾ ਦੋ।
ਪਾਣੀ।
ਆਪਾਂ ਭਿੰਡੀ ਨਹੀਂ ਖਾਵਾਂ। ਮੈਂ ਪਤਾ ਕਦੋਂ ਖਾਣੀ ਆ?
ਹਾਂ,
ਮੈਂ ਆਪਦੇ ਘਰ ਵਾਲੀ ਦੇ ਹੱਥ ਦੀ ਭਿੰਡੀ ਬਣੀ ਖਾਣੀ। ਉਹਨਾਂ ਟਾਈਮ ਮੈਂ ਖਾਣੀ ਨਹੀਂ, ਉਹਨਾਂ ਟਾਈਮ ਮੈਂ ਭਿੰਡੀ ਖਾਣੀ ਨਹੀਂ।
ਹੁਣ ਉਹਨਾਂ ਚ ਭੁੱਖਾ ਹੀ ਰਹੇਗਾ।
ਉਹਨਾਂ
ਬਸ ਗੱਲ ਖਤਮ, ਠੀਕ ਆ?
ਉਹ ਉਹਨੇ ਚ ਭੁੱਖ
ਨਹੀਂ, ਉਹਨਾਂ ਚਿਰ ਤੂੰ ਭੁੱਖਾ ਹੀ ਰਹੇਗਾ ਫਿਰ।
ਭੁੱਖਾ ਨਹੀਂ, ਭਿੰਡੀ ਨਹੀਂ ਖਾਣੀ। ਬਾਕੀ ਸਾਹਿਬ ਜੀ, ਭਿੰਡੀ ਮੈਂ ਉਹਦੇ ਹੱਥ ਦੀ ਖਾਵਾਂ ਆਪਦੇ ਘਰ ਵਾਲੀ ਦੇ।
ਉਹਨੂੰ ਵੀ ਲੈ ਖਾ ਲੈ ਖਾ।
ਬਹੁਤ ਸਵਾਦ ਸੀ, ਯਮੀ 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 ਯਮੀ।
ਚੱਲੀ ਹੁਣ ਘਰੇ ਫਿਰ।
ਚਲੋ ਜੀ, ਬੈਕ ਟੂ ਹੋਮ।
ਹੂੰ
ਹਨੇਰਾ ਬਹੁਤ ਹੋ ਗਿਆ ਜੀ।
ਹੋਰ
ਆਂਟੀ ਚੱਲੀ।
ਚਲੋ ਚਲੋ, ਰੋਟੀ ਖਾ ਲਈ ਹੁਣ।
ਚੱਲ ਜਾਣਾ ਹੀ ਪੈਣਾ,
ਹੂੰ।
ਜਾਣਾ ਹੀ ਪੈਣਾ।
ਜੱਪੂ ਜਾਣਾ ਸਾਡੇ ਨਾਲ?
ਜੱਪੂ
ਆ ਜਾ ਨਾਨੂ ਕੋਲੇ।
ਉਹ ਨਹੀਂ
ਰਹਿਣ ਦੇ ਰਾਜ ਤੂੰ।
ਆਂਟੀ ਜੀ।
ਤੇ ਉਹ
ਮੈਂ ਕਿਹਾ ਰਹਿਣ ਦੇ।
ਨਹੀਂ ਪੁੱਤ, ਕੋਈ ਨਹੀਂ, ਕੋਈ ਨੀ, ਕੋਈ ਨਹੀਂ, ਲੈ ਲੈ ਲੈ
ਵੱਲ ਨਹੀਂ
ਲੈ ਲੈ, ਕੋਈ ਗੱਲ ਨਹੀਂ।
ਤਾਂ ਰਹਿਣ ਦੋ।
ਲੈ ਲੈ ਫੜ ਵੀ ਲੈ ਲੈ।
ਯਾਰ ਇਹ ਸ਼ਗਨ।
ਉਹ ਕੋਈ ਨਹੀਂ, ਫੇਰ ਕੀ ਹੋ ਗਿਆ?
ਚੱਲੀਏ ਹੁਣ।
ਚਲੋ ਪਾ ਲੈ ਜੇਬ ਚ।
ਪਾਲੇ। ਓਕੇ, ਚਲੋ ਠੀਕ ਹੈ ਭਾਜੀ।
ਚੰਗਾ ਜਾ।
ਜੱਪੂ ਠੀਕ ਹੈ।
ਸੁਖੀ ਵਸੋ, ਆਪਦੇ ਘਰੇ ਮੌਜਾਂ ਲਓ, ਚੜ੍ਹਦੀ ਕਲਾ ਚ।
ਚਲੋ ਚੱਲੀਏ ਹੁਣ ਘਰੇ, ਠੀਕ ਹੈ।
ਜਾਣਾ ਹੀ ਪੈਣਾ।
ਜਾਣਾ ਹੀ ਪੈਣਾ, ਹੋਰ ਇੱਥੇ ਥੋੜੀ ਰਹਿਣਾ ਹੈ।
ਇੱਥੇ ਥੋੜਾ ਰਹਿਣਾ।
ਚਲੋ।
ਜਾਣਾ ਹੀ ਪੈਣਾ।
ਰੋਟੀ ਖਾ ਲਈ, ਹੁਣ ਘਰੇ ਚੱਲੋ।
ਵਧੀਆ ਮੌਜ ਆ ਨਾ।
ਤੇ ਕੱਲ ਨੂੰ ਕਿੱਥੇ ਜਾਣਾ ਵਾ ਸ਼ਾਮ ਨੂੰ?
ਤੇ ਵੇਖ ਲਾਂਗੇ, ਵਾਧੂ ਰਿਸ਼ਤੇਦਾਰ, ਨਾਲੇ ਰੋਟੀ ਖਾ ਲੈਣਾ। ਪਰ ਰਿਸ਼ਤੇਦਾਰ ਆਪਣੇ ਨਾ ਕਈ ਹੁੰਦੇ ਰਿਸ਼ਤੇਦਾਰ।
ਹਾਂਜੀ।
ਰਿਸ਼ਤੇਦਾਰੀਆਂ ਆਪਣੀਆਂ ਸਾਰੀਆਂ ਹੀ ਬਹੁਤ ਵਧੀਆ।
ਹਾਂ, ਇਹਨਾਂ ਸੇਵਾ ਬੜੀ ਕੀਤੀ ਹੈ।
ਹਾਂ, ਬਹੁਤ ਜ਼ਿਆਦੇ। ਵਿਚਾਰੀ ਕਹਿੰਦੇ ਰਹਿੰਦੇ ਆਉਂਦੇ ਨੀ ਤੁਸੀਂ, ਆਉਂਦੇ ਨੀ।
ਹਾਂ, ਚਲੋ ਠੀਕ ਹੈ ਫਿਰ।
ਚਲੋ ਜਾਓ ਤੁਸੀਂ।
Bye bye.
ਆਓ ਤੁਰ ਕੇ ਸੈਰ ਕਰੋ। ਤੂੰ ਸਾਰਿਆਂ ਨਾਲੋਂ ਵੱਧ ਰੋਟੀਆਂ ਖਾਧੀ, ਤੂੰ ਤੁਰ ਕੇ ਆ ਸੈਰ ਭੋਰਾ ਪਚ ਜਾਣ ਉਹ ਵਿਚਾਰੀਆਂ।
ਚੱਲ ਠੀਕ ਹੈ, ਬਾਏ ਬਾਏ ਕਰ ਦੋ ਫਿਰ।
ਫਿਰ ਘਰਾਂ ਨੂੰ।
ਚਲੋ ਚੱਲੀਏ, ਉਹ ਖਾ ਪੀ ਲੈ ਵਾਧੂ।
ਖਾ ਪੀ ਲਿਆ ਤੇ ਟੈਂਕੀਆਂ ਫੁੱਲ।
ਟੈਂਕੀਆਂ ਫੁੱਲ।
ਟੈਂਕੀਆਂ ਫੁੱਲ, ਗੱਡੀ ਦੀ ਵੀ ਟੈਂਕੀ ਫੁੱਲ ਤੇ ਆਪਦੀਆਂ ਵੀ ਟੈਂਕੀਆਂ ਫੁੱਲ।
ਆਹ, ਭਾਜੀ ਉਹਨਾਂ ਨੇ ਭਾਜੀ ਸਾਡੇ ਤੁਹਾਨੂੰ ਦੱਸਦੀ, ਸਾਡੇ ਭਾਜੀ ਜੇਈ ਨੇ। ਕੋਈ ਬਿਜਲੀ ਦਾ ਕੋਈ ਹੋਇਆ ਨਾ, ਕੋਈ ਆ ਗਿਆ, ਕੋਈ ਰੇਟ ਪੈ ਗਈ, ਦੱਸ ਦਿਆ ਦੱਸ ਦਿਓ, ਕੋਈ ਚੱਕਰ ਨਹੀਂ, ਫੋਨ ਕਰ ਦਿਓ। ਠੀਕ ਹੈ ਡੈਡੀ?
ਠੀਕ ਹੈ।
ਹੱਲ ਤੇ ਕੋਈ ਹੋਣਾ ਨਹੀਂ, ਫੋਨ ਹੀ
ਨਾ ਫੋਨ ਹੀ ਕਰਨਾ। ਨੰਬਰ ਤਾਂ ਹੈ ਨਹੀਂਗਾ। ਹਾਂ ਤਾਂ ਹੋਣਾ।
ਹੱਲ ਤੇ ਕੋਈ ਹੋਣਾ ਨਹੀਂ। ਚਲੋ ਠੀਕ ਆ, ਓਕੇ ਜੀ।
Okay bye.
Okay ਜੀ, ਬਾਏ ਬਾਏ। ਬਹੁਤ ਸਾਰਾ ਪਿਆਰ ਸਤਿਕਾਰ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ। ਸਤਿ ਸ੍ਰੀ ਅਕਾਲ।
Thank you.
ਸਤਿ ਸ਼੍ਰੀ ਅਕਾਲ।
ਠੀਕ ਹੈ ਜੀ।
ਹਾਂ, ਵਧੀਆ ਵਧੀਆ ਵਧੀਆ।
ਰੋਟੀ ਪਾਣੀ ਖਾ ਲਿਆ?
ਸਾਰਾ ਕੁਝ ਖਾ ਕੇ ਢਿੱਡ ਭਰ ਕੇ ਫੇਰ ਹੀ ਚੱਲ ਗੱਡੀ 'ਚ ਬੈਠੇ।
ਠੀਕ ਹੈ, ਓਕੇ।